ਗੈਸ ਸਾਡੇ ਕੋਲ ਆਲਰੇਡੀ ਪੈਕਿੰਗ, ਇਹ ਨਾ ਇੱਕ ਜਿਵੇਂ ਚੌਦਾਂ ਕਿਲੋ ਘਰ ਘਰ ਦਾ ਸਿਲੰਡਰ ਸੀਗਾ ਪਹਿਲਾਂ, ਫਿਰ ਪੰਜ ਕਿਲੋ ਵੀ ਆ ਗਿਆ, ਹੁਣ ਦੋ ਕਿਲੋ ਵੀ ਆ ਗਿਆ। ਜੇ ਦੋ ਸੌ ਆ ਤਾਂ ਦੋ ਕਿਲੋ ਲੈ ਜਾ, ਸੱਤਰ ਰੁਪਏ ਆ, ਸੱਤਰ ਅੱਸੀ ਰੁਪਏ।
ਅੱਛਾ, ਜਿਹੜੀ ਪ੍ਰੋਬਲਮ ਦਾ ਹੱਲ ਕਰਤਾ ਹੁਣ।
ਹਾਂ, ਪ੍ਰੋਬਲਮ ਦਾ, ਪੈਸਿਆਂ ਦਾ ਪ੍ਰੋਬਲਮ ਦਾ ਵੀ ਹੱਲ ਕਰਦਾ, ਸੇਫਟੀ ਦਾ ਵੀ ਹੱਲ ਹੋ ਗਿਆ।
ਬਿਲਕੁਲ, ਦੇਖੋ, ਇਹ ਗੱਲ ਸਮੇਂ-ਸਮੇਂ ਤੇ ਇਦਾਂ ਦੀਆਂ ਗੱਲਾਂ ਨੋਟਿਸ 'ਚ ਆਉਂਦੀਆਂ ਨੇ। ਜਦੋਂ ਕੋਈ ਇਦਾਂ ਦਾ ਹਾਦਸਾ ਹੋ ਜਾਂਦਾ, ਅਸੀਂ ਥੋੜ੍ਹੀ ਜਿਹੀ ਲੀਪਾ ਪੋਚੀ ਕਰਕੇ ਉਹਨੂੰ ਛੱਡ ਦਿੰਦੇ ਆ।
ਅੱਛਾ, ਫਿਰ ਦੁਕਾਨਦਾਰਾਂ ਨੂੰ ਕਿਵੇਂ ਅਵੇਅਰ ਕਰੋਗੇ? ਕਿਉਂਕਿ ਦੁਕਾਨਦਾਰ ਤਾਂ ਲਗਾਤਾਰ ਆਪਣੇ ਚੰਦ ਪੈਸੇ ਦੇ ਲਾਲਚ ਦੇ ਵਿੱਚ ਲੋਕਾਂ ਦੀ ਜਾਨ ਜੋਖਮ 'ਚ ਪਾ ਰਹੇ।
ਉਹ ਦੁਕਾਨਦਾਰ ਆਪਣੀ ਵੀ ਜਾਨ ਜੋਖਮ 'ਚ ਪਾਉਂਦਾ ਜਦ ਉਹਨੂੰ ਰਿਫਲ ਕਰਦਾ,
ਬਟ ਇਹਦੇ ਤੇ ਲਗਾਤਾਰ ਕਾਰਵਾਈ ਚਾਹੀਦੀ ਆ ਔਰ ਉਹਨਾਂ ਲੋਕਾਂ ਨੂੰ ਜਦ ਉਹਨਾਂ ਦਾ ਹੀਲਾ ਹੀ ਹੋ ਗਿਆ,
ਆਪਣੀ ਵੀ ਜਾ ਕੇ, ਕਿਉਂਕਿ ਉਹੀ ਕਰਦਾ ਨਾ, ਤੇ ਜੇ ਉਹਨੂੰ ਭਰਿਆ ਭਰਾਈ ਮਿਲ ਜਾਂਦਾ ਤੇ ਉਹਨੂੰ ਉਹਦੀ ਜੋਖਮ 'ਚ ਜਾਨ ਜੋਖਮ 'ਚ ਪੈਣੀ।
ਅਗਰ ਇਸ ਕਿੱਤੇ ਨਾਲ ਸੰਬੰਧਿਤ ਉਹਨਾਂ ਦੀ ਰੋਜੀ ਰੋਟੀ ਦਾ ਸਵਾਲ ਆ, ਕਿੱਤੇ ਦਾ ਸਵਾਲ ਆ, ਤਾਂ ਉਹਦਾ ਹੱਲ ਕਰਤਾ ਵੀ ਤੁਸੀਂ ਇਹਦੀ ਏਜੰਸੀ ਲਓ ਔਰ ਵੇਚੋ ਜਿੰਨੇ ਮਰਜ਼ੀ, ਕੋਈ ਦਿੱਕਤ ਨਹੀਂ। ਗਰੀਬ ਆਦਮੀ ਨੂੰ ਸਿਲੰਡਰ ਵੀ ਮਿਲੇ ਔਰ ਜਿਹੜਾ ਦੁਕਾਨਦਾਰਾਂ ਨੂੰ ਰੋਜ਼ਗਾਰ ਵੀ ਮਿਲੇ। ਸਖਤ ਕਾਰਵਾਈ ਕਰਨੀ ਚਾਹੀਦੀ ਆ, ਉਹਨਾਂ ਲੋਕਾਂ ਨੂੰ ਇਸ ਕੰਮ ਤੋਂ ਰੋਕਣਾ ਚਾਹੀਦਾ ਔਰ ਉਹ ਸਹੀ ਕਿੱਤੇ 'ਚ ਆਉਣ।
ਇਲੀਗਲ ਗੈਸ ਭਰਨ ਵਾਲਿਆਂ ਦੇ ਖਿਲਾਫ ਗੈਸ ਏਜੰਸੀਆਂ ਦਾ ਵੱਲੋਂ ਜਿਹੜਾ ਮੋਰਚਾ ਉਹ ਖੋਲ੍ਹ ਦਿੱਤਾ ਗਿਆ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਡੀਸੀ ਸਾਹਿਬ ਨੂੰ ਵੀ ਮਿਲਣ ਦੇ ਲਈ ਆਏ ਨੇ ਤੇ ਲਗਾਤਾਰ ਜਿਹੜੀ ਅ, ਉਹਨਾਂ ਦੇ ਉੱਪਰ ਜਿਹੜੀ ਰੋਕ ਦੀ ਮੰਗ ਹੈ ਕੀਤੀ ਜਾ ਰਹੀ, ਕਿਉਂਕਿ ਜੇ ਅਸੀਂ ਅਕਸਰ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਕਈ ਜਿਹੜੇ ਵੱਡੇ ਹਾਦਸੇ ਨੇ ਅ, ਗੈਸ ਭਰਨ ਦੇ ਦੌਰਾਨ ਹੋਏ ਨੇ। ਤੇ ਅ, ਪ੍ਰਧਾਨ ਜੀ ਹੁਣੀ ਸਾਡੇ ਨਾਲ ਗੱਲਬਾਤ ਉਹ ਕਰ ਰਹੇ ਨੇ। ਅ, ਸਰ, ਕਿਸ ਤਰੀਕੇ ਦੇ ਦਿਓ ਤੁਸੀਂ ਅੱਜ ਅ, ਜਿਹੜਾ ਗੈਸ ਏਜੰਸੀਆਂ ਨੇ ਅੱਜ ਮੋਰਚਾ ਖੋਲ੍ਹਿਆ? ਅਸੀਂ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਕਾਫੀ ਵੱਡੀਆਂ ਘਟਨਾਵਾਂ ਵੀ ਹੋਈਆਂ ਗੈਸ ਭਰਨ ਦੇ ਦੌਰਾਨ।
ਦੇਖੋ, ਇਹ ਮੋਰਚਾ ਨਹੀਂ, ਇਹ ਤਾਂ ਇੱਕ ਅਵੇਅਰਨੈਸ ਦੀ ਗੱਲ ਆ ਬਈ ਅੱਜ ਜਿਵੇਂ ਸਾਡਾ ਅਸੀਂ ਦੇਖ ਰਹੇ ਹਾਂ ਵੀ ਜਗ੍ਹਾ ਜਗ੍ਹਾ ਛੋਟੇ ਸਿਲੰਡਰਾਂ ਨੂੰ ਦੂਸਰੇ ਸਿਲੰਡਰਾਂ ਤੋਂ ਕਨਵਰਟ ਕਰਕੇ ਭਰਿਆ ਜਾ ਰਿਹਾ। ਆਟਾ ਰੋਜੀ ਰੋਟੀ ਦਾ ਸਵਾਲ ਆ ਨਾ, ਤਾਂ ਉਹਦੇ ਲਈ ਸਰਕਾਰ ਨੇ ਸਕੀਮ ਦੇਤੀ ਵੀ ਉਹ ਆਪਣਾ ਏਜੰਸੀ ਲੈਣ, ਛੋਟੇ ਸਿਲੰਡਰ ਲੈਣ, ਉਹਨੂੰ ਵੇਚਣ, ਉਹਦੇ ਨਾਲ ਕੋਈ ਡਰ ਵੀ ਨਹੀਂ। ਔਰ ਸੈਕਿੰਡ, ਜਿਵੇਂ ਇੱਕ ਕਾਨੂੰਨੀ ਕੰਮ ਹੁੰਦਾ, ਉਹ 'ਚ ਉਹਨਾਂ ਨੂੰ ਇੰਸ਼ੋਰੈਂਸ ਵੀ ਮਿਲੂਗੀ ਔਰ ਕਿਸੇ ਦੀ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਊਗਾ। ਲੇਕਿਨ ਬਟ ਇਸ ਢੰਗ ਦੇ ਨਾਲ ਵੇਚਣਾ ਹਰ ਤਰ੍ਹਾਂ ਨਾਲ ਕਾਨੂੰਨੀ ਜੁਰਮ ਆ। ਇਹਦੇ ਨਾਲ ਕਿਸੇ ਦੀ ਵੀ ਜਾਨ ਜਾ ਸਕਦੀ ਆ ਔਰ ਜਾ ਰਹੀਆਂ ਨੇ, ਕਿੰਨੇ ਹਾਦਸੇ ਅਸੀਂ ਦੇਖਦੇ ਆ। ਵੱਡੇ ਸਿਲੰਡਰ ਲਿਆ ਕੇ ਛੋਟਿਆਂ 'ਚ ਭਰਦੇ ਨੇ। ਇਹਦੇ ਤੇ ਤੁਰੰਤ ਪਾਬੰਦੀ ਲੱਗਣੀ ਚਾਹੀਦੀ ਆ। ਉਹਨਾਂ ਲੋਕਾਂ ਦੇ ਨੂੰ ਅਵੇਅਰਨੈਸ ਦੇ ਕੇ, ਸਮਝਾ ਕੇ, ਅਗਰ ਨਹੀਂ ਸਮਝਦੇ ਤਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪ੍ਰਧਾਨ ਜੀ, ਗੱਲ ਕਰੀਏ ਏਜੰਸੀਆਂ ਵਾਲੇ ਤਾਂ ਚਲੋ ਅਵੇਅਰਨੈਸ ਕਰ ਰਹੇ ਨੇ, ਡੀਸੀ ਸਾਹਿਬ ਨੂੰ ਵੀ ਮਿਲੇ ਨੇ, ਲੱਗਦਾ ਨਹੀਂ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਸਖਤੀ ਦੇ ਨਾਲ ਜਿਹੜੀ ਕਾਰਵਾਈ ਕਰਨੀ ਚਾਹੀਦੀ ਤਾਂ ਕਿ ਰੋਕ ਲੱਗ ਸਕੇ?
ਬਿਲਕੁਲ, ਦੇਖੋ, ਇਹ ਗੱਲ ਸਮੇਂ-ਸਮੇਂ ਤੇ ਇਦਾਂ ਦੀਆਂ ਗੱਲਾਂ ਨੋਟਿਸ 'ਚ ਆਉਂਦੀਆਂ ਨੇ। ਜਦੋਂ ਕੋਈ ਇਦਾਂ ਦਾ ਹਾਦਸਾ ਹੋ ਜਾਂਦਾ, ਅਸੀਂ ਥੋੜ੍ਹੀ ਜਿਹੀ ਲੀਪਾ ਪੋਚੀ ਕਰਕੇ ਉਹਨੂੰ ਛੱਡ ਦਿੰਦੇ ਆ। ਬਟ ਇਹਦੇ ਤੇ ਲਗਾਤਾਰ ਕਾਰਵਾਈ ਚਾਹੀਦੀ ਆ ਔਰ ਉਹਨਾਂ ਲੋਕਾਂ ਨੂੰ ਜਦ ਉਹਨਾਂ ਦਾ ਹੀਲਾ ਹੀ ਹੋ ਗਿਆ, ਅਗਰ ਇਸ ਕਿੱਤੇ ਨਾਲ ਸੰਬੰਧਿਤ ਉਹਨਾਂ ਦੀ ਰੋਜੀ ਰੋਟੀ ਦਾ ਸਵਾਲ ਆ, ਕਿੱਤੇ ਦਾ ਸਵਾਲ ਆ, ਤਾਂ ਉਹਦਾ ਹੱਲ ਕਰਤਾ ਵੀ ਤੁਸੀਂ ਇਹਦੀ ਏਜੰਸੀ ਲਓ ਔਰ ਵੇਚੋ ਜਿੰਨੇ ਮਰਜ਼ੀ, ਕੋਈ ਦਿੱਕਤ ਨਹੀਂ। ਗਰੀਬ ਆਦਮੀ ਨੂੰ ਸਿਲੰਡਰ ਵੀ ਮਿਲੇ ਔਰ ਜਿਹੜਾ ਦੁਕਾਨਦਾਰਾਂ ਨੂੰ ਰੋਜ਼ਗਾਰ ਵੀ ਮਿਲੇ।
ਬਟ ਉਹਦੇ ਨਾਲ ਕੋਈ ਵੀ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਕਿਸੇ ਨੂੰ ਅਧਿਕਾਰ ਨਹੀਂ। ਕਿਸੇ ਦੀ ਜਾਨ ਮਾਲ ਦੀ ਰੱਖਿਆ ਹੋ ਹੋਣੀ ਚਾਹੀਦੀ ਆ, ਔਰ ਅਗਰ ਕੋਈ ਨੁਕਸਾਨ ਹੁੰਦਾ ਤਾਂ ਉਹ ਜ਼ਿੰਮੇਵਾਰ ਨੇ। ਸੋ ਇਸ ਕਰਕੇ ਇਹਦੇ ਤੇ ਤੁਰੰਤ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ, ਉਹਨਾਂ ਲੋਕਾਂ ਨੂੰ ਇਸ ਕੰਮ ਤੋਂ ਰੋਕਣਾ ਚਾਹੀਦਾ ਔਰ ਉਹ ਸਹੀ ਕੀਤੇ ਜਾਣ।
ਅੱਛਾ ਪ੍ਰਧਾਨ ਜੀ, ਅੱਜ ਡੀਸੀ ਸਾਹਿਬ ਨੂੰ ਮਿਲੇ ਹੋ ਤੇ ਅਵੇਅਰ ਕਿਸ ਤਰੀਕੇ ਨਾਲ ਕੀਤਾ ਜਾਊਗਾ, ਭਾਵੇਂ ਅ, ਲੋਕ ਨੇ ਜਿਹੜੇ ਭਰਵਾਉਂਦੇ ਨੇ ਜਾਂ ਦੁਕਾਨਦਾਰ ਨੇ ਜਿਹੜੇ ਅ, ਭਰ ਕੇ ਵੇਚਦੇ ਆ?
ਦੇਖੋ, ਸਾਡੇ ਬੜੇ ਸਤਿਕਾਰਯੋਗ ਇਹਨਾਂ ਨੇ ਦੱਸਿਆ ਵੀ ਅਵੇਅਰਨੈਸ ਤਾਂ ਜਿਵੇਂ ਤੁਹਾਨੂੰ ਅਸੀਂ ਕਹਿਤਾ, ਮੈਂ ਆਪਾਂ ਬੱਚਾ ਹੈ ਬਣਾ ਨਾ, ਆਪਣੇ ਪਰਿਵਾਰਕ ਮੈਂਬਰ ਹੈ, ਉਹਨੂੰ ਆਪਾਂ ਕਾਨੂੰਨੀ ਕਾਰਵਾਈ ਥੋੜੀ ਕਰ ਦਿਆਂਗੇ। ਪਹਿਲਾਂ ਕਾਨੂੰਨੀ ਕਾਰਵਾਈ ਕਰਨੀ ਹੈ ਜ਼ਰੂਰ, ਮਤਲਬ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਵਾਰੀ ਦੱਸ ਸਕੀਏ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੈ।
ਜੀ। ਅੱਛਾ ਸਰ, ਅਸੀਂ ਅਕਸਰ ਦੇਖ ਅਸੀਂ ਅਕਸਰ ਦੇਖਦੇ ਹਾਂ ਜਿਹੜੇ ਲੋਕ ਅਫੋਰਡ ਨਹੀਂ ਨਾ ਕਰ ਪਾਉਂਦੇ, ਉਹ ਇੱਕ ਇੱਕ ਦੋ ਦੋ ਕਿਲੋ ਜਿਹੜੇ ਪ੍ਰਵਾਸੀ ਲੋਕ ਨੇ ਜਾਂ ਹੋਰ ਵੀ ਲੋਕ ਨੇ, ਉਹ ਉਹ ਸੌ ਸੌ ਰੁਪਏ, ਦੋ ਦੋ ਸੌ ਰੁਪਏ ਜਿਹੜੀ ਗੈਸ ਭਰਵਾਉਂਦੇ ਨੇ, ਤੇ ਫਿਰ ਅ, ਏਜੰਸੀਆਂ ਦੇ ਵੱਲੋਂ ਇੱਧਰੋਂ ਵੀ ਜਿਹੜੀ ਅ, ਮਤਲਬ ਭਰੀ ਜਾਏਗੀ ਗੈਸ?
ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਹੀ ਕੀ ਹੈ ਤੇ ਗਲਤ ਕੀ ਹੈ। ਗੈਸ ਸਾਡੇ ਕੋਲ ਆਲਰੇਡੀ ਪੈਕਿੰਗ ਇਹ ਨਾ ਇੱਕ ਜਿਵੇਂ ਚੌਦਾਂ ਕਿਲੋ ਘਰ ਘਰ ਦਾ ਸਿਲੰਡਰ ਸੀਗਾ ਪਹਿਲਾਂ, ਫਿਰ ਪੰਜ ਕਿਲੋ ਵੀ ਆ ਗਿਆ, ਹੁਣ ਦੋ ਕਿਲੋ ਵੀ ਆ ਗਿਆ।
ਹੂੰ
ਜੇ ਦੋ ਸੌ ਆ ਤਾਂ ਦੋ ਕਿਲੋ ਲੈ ਜਾ, ਸੱਤਰ ਰੁਪਈਏ ਆ, ਸੱਤਰ ਅੱਸੀ ਰੁਪਈਏ।
ਅੱਛਾ, ਜਿਹੜੀ ਪ੍ਰੋਬਲਮ ਪ੍ਰੋਬਲਮ ਦਾ ਹੱਲ ਕਰਤਾ ਹੁਣ।
ਹਾਂ, ਪ੍ਰੋਬਲਮ ਦਾ, ਪੈਸਿਆਂ ਦਾ ਪ੍ਰੋਬਲਮ ਦਾ ਵੀ ਹੱਲ ਕਰਦਾ, ਸੇਫਟੀ ਦਾ ਵੀ ਹੱਲ ਹੋ ਗਿਆ।
ਹੂੰ ਅੱਛਾ, ਫਿਰ ਦੁਕਾਨਦਾਰਾਂ ਨੂੰ ਕਿਵੇਂ ਅਵੇਅਰ ਕਰੋਗੇ, ਕਿਉਂਕਿ ਦੁਕਾਨਦਾਰ ਤਾਂ ਲਗਾਤਾਰ ਆਪਣੇ ਚੰਦ ਪੈਸੇ ਦੇ ਲਾਲਚ ਦੇ ਵਿੱਚ ਲੋਕਾਂ ਦੀ ਜਾਨ ਜੋਖਮ 'ਚ ਪਾ ਰਹੇ।
ਹੂੰ ਉਹ ਦੁਕਾਨਦਾਰ ਆਪਣੀ ਵੀ ਜਾਨ ਜੋਖਮ ਚ ਪਾਉਂਦਾ ਜਦ ਉਹਨੂੰ ਰਿਫਲ ਕਰਦਾ,
ਹੂੰ
ਆਪਣੀ ਵੀ ਜਾ ਕੇ, ਕਿਉਂਕਿ ਉਹੀ ਕਰਦਾ ਨਾ, ਤੇ ਜੇ ਉਹਨੂੰ ਭਰਿਆ ਭਰਾਈ ਮਿਲ ਜਾਂਦਾ ਤੇ ਉਹਨੂੰ ਉਹਦੀ ਜੋਖਮ 'ਚ ਜਾਨ ਜੋਖਮ 'ਚ ਪੈਣੀ ਨਹੀਂ।
ਹੂੰ ਅੱਛਾ, ਜੇ ਗੱਲ ਕਰੀਏ ਤਾਂ ਅ, ਉਹ ਦੁਕਾਨਦਾਰਾਂ ਨੂੰ ਫਿਰ ਲਾਇਸੈਂਸ ਦਿੱਤੇ ਜਾਣਗੇ, ਏਜੰਸੀਆਂ ਦੇ ਵਿੱਚੋਂ ਮਿਲੂਗਾ ਜੀ?
ਉਹ ਇੱਕ ਐਗਰੀਮੈਂਟ ਹੋ ਜਾਂਦਾ, ਉਹਨੂੰ ਪੁਆਇੰਟ ਆਫ ਸੇਲ ਅਸੀਂ ਆਪਣੀ ਟਰਮਸ ਕਹਿੰਦੇ ਹਾਂ, ਉਹਨੂੰ ਕਾਊਂਟਰ ਕਹਿ ਸਕਦੇ ਹੋ। ਉਹ ਚਾਹੇ ਕਿਸੇ ਦੁਕਾਨ ਤੇ ਹੋਵੇ, ਚਾਹੇ ਭਾਂਡਿਆਂ ਦੀ ਦੁਕਾਨ ਤੇ ਹੋਵੇ, ਕਰਿਆਨੇ ਦੀ ਤੇ ਹੋਵੇ, ਬਿਊਟੀ ਪਾਰਲਰ, ਕੋਈ ਵੀ ਕਰ ਲਵੇ, ਜਿੱਥੋਂ ਉਹਨੂੰ ਨੇੜੇ ਆ।
ਜੀ।
ਮੰਨ ਲਓ ਇੱਕ ਮਹੱਲੇ ਦੇ ਵਿੱਚ ਦੋ ਬਣਾਤੇ, ਉਹ ਰਾਤ ਦੇ ਨੌ ਵਜੇ ਤੱਕ ਖੁੱਲ੍ਹਦੀ ਹੈ ਦੁਕਾਨ, ਉਹ ਆਪਣਾ ਨੌ ਵਜੇ ਤੱਕ ਆਪਣਾ ਖਾਲੀ ਦੇਵੇ, ਭਰਿਆ ਲੈ ਜਾਵੇ।
ਹੂੰ ਹੂੰ ਹੂੰ
ਉਹਦੇ ਉਹਦੀ
ਅੱਛਾ, ਜਿਹੜਾ ਇਲੀਗਲ ਤਰੀਕੇ ਨਾਲ ਗੈਸਾਂ ਭਰਦਾ ਤੇ ਉਹਨਾਂ ਨੂੰ ਕੀ ਅ, ਚੇਤਾਵਨੀ ਜਾਂ ਅਪੀਲ ਹੈ?
ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਇਲੀਗਲ ਨਾਲ ਵੀ ਉਨੇ ਹੀ ਪੈਸੇ ਕਮਾਉਂਦੇ ਹੋ, ਤੁਸੀਂ ਲੀਗਲ ਚ ਆ ਜਾਓ, ਤੁਸੀਂ ਮੁੱਖ ਧਾਰਾ ਚ ਆ ਜਾਓ, ਜੋ ਜੈਨੂਅਨ ਹੈ।
ਹੂੰ ਹੂੰ
ਜੋ ਲਾਇਸੈਂਸ ਕੁਛ ਨਹੀਂ ਹੈ, ਸਾਡੇ ਨਾਲ ਇੱਕ ਐਗਰੀਮੈਂਟ ਉਹ ਹੋ ਜਾਣਾ।
ਇਹ ਫਿਰ ਲਾਇਸੈਂਸ ਲੈਣਾ ਪਊਗਾ ਜੀ ਇਹਦਾ?
ਸੌ ਕਿਲੋ ਤੋਂ ਥੱਲੇ ਤੁਸੀਂ ਉਹਦੇ ਵਿੱਚ ਬੜਾ ਲਾਇਸੈਂਸ ਦੀ ਲੋੜ ਨਹੀਂ ਪੈਂਦੀ, ਇੱਕ ਐਗਰੀਮੈਂਟ ਹੁੰਦਾ ਜੋ ਕੰਪਨੀਆਂ ਨੇ ਬਣਾਇਆ, ਉਹ ਪ੍ਰੋਵੀਜ਼ਨ ਵੀ ਹੈਗਾ ਉਹਦਾ, ਉਹ ਦੋ ਐਗਰੀਮੈਂਟ ਹੋ ਗਏ, ਗੱਲ ਖਤਮ ਹੋ ਗਈ।
ਐਗਰੀਮੈਂਟ ਹੋਣਾ। ਹੂੰ ਤੇ ਅਗਰ ਕੋਈ ਸੰਪਰਕ ਅ, ਤੁਹਾਡੇ ਨਾਲ ਕਰਨਾ ਚਾਹਵੇ, ਕੰਮ ਕਰਨਾ ਚਾਹਵੇ ਤੇ ਕਿਸ ਤਰੀਕੇ ਨਾਲ ਸੰਪਰਕ ਕਰ ਸਕਦਾ ਜੀ?
ਉਹ ਆਪਣੇ ਜਿਹੜੀ ਵੀ ਤੁਹਾਡੇ ਗੈਸ ਨੇੜੇ ਗੈਸ ਏਜੰਸੀ ਆ, ਲੁਧਿਆਣੇ 'ਚ ਸੱਤਰ ਦੇ ਨੇੜੇ ਤੇੜੇ ਗੈਸ ਏਜੰਸੀਆਂ ਨੇ, ਕੋਈ ਵੀ ਤੁਹਾਡੇ ਨੇੜੇ ਤੇੜੇ ਗੈਸ ਏਜੰਸੀ ਉਹਦੇ ਨਾਲ ਸੰਪਰਕ ਕਰ ਲਓ, ਸਭ ਜਗ੍ਹਾ ਤੇ ਅਵੇਲੇਬਲ ਹੈ।
ਸੋ ਬਿਲਕੁਲ ਪ੍ਰਧਾਨ ਜੀ ਹੁਣਾਂ ਨਾਲ ਗੱਲਬਾਤ ਕ- ਹੋਈ ਹੈ ਤੇ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਅ, ਲੋਕ, ਜਿਹੜੇ ਦੁਕਾਨਦਾਰ ਇੱਕ ਇੱਕ ਦੋ ਦੋ ਕਿਲੋ ਜਿਹੜੀਆਂ ਗੈਸਾਂ ਭਰਦੇ ਨੇ ਤੇ ਜਿਹੜੀਆਂ ਆਮ ਲੋਕਾਂ ਜਿਹੜੀ ਜਾਨ ਹੈ ਜੋਖਮ 'ਚ ਪਾਉਂਦੇ ਨੇ, ਸੋ ਬਿਲਕੁਲ ਉਸ ਚੀਜ਼ ਦਾ ਜਿਹੜਾ ਹੱਲ ਵੀ ਕੀਤਾ ਗਿਆ ਤਾਂ ਕਿ ਜਿਹੜੇ ਵੱਡੇ ਹਾਦਸਿਆਂ ਦੇ ਉੱਪਰ ਜਿਹੜੀ ਰੋਕ ਲੱਗ ਸਕੇ ਤੇ ਗੈਸ ਏਜੰਸੀਆਂ ਦੇ ਵਿੱਚ ਵੀ ਦੋ ਦੋ ਕਿਲੋ ਤੇ ਪੰਜ ਪੰਜ ਕਿਲੋ ਦੀ ਜਿਹੜੀ ਪੈਕਿੰਗ ਹੈਗੀ, ਤਾਂ ਕਿ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਨਾ ਝੇਲਣੀ ਪਵੇ। ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ। ਦੂਸਰੇ ਪਾਸੇ ਜਿਹੜੀ ਅਪੀਲ ਕੀਤੀ ਹੈ ਦੁਕਾਨਦਾਰਾਂ ਨੂੰ, ਜਿਹੜੇ ਸਾਡੇ ਨਾਲ ਐਗਰੀਮੈਂਟ ਕਰਕੇ ਤੁਸੀਂ ਜਿਹੜਾ ਕੰਮ ਉਸੇ ਤਰੀਕੇ ਨਾਲ ਕਰ ਸਕਦੇ ਹੋ, ਲੀਗਲੀ ਤਰੀਕੇ ਨਾਲ ਜਿਹੜਾ ਅ, ਪੈਸੇ ਦੀ ਜਿਹੜੀ ਕਮਾਈ ਹੈ ਉਹ ਕਰ ਸਕਦੇ ਹੋ ਤੇ ਬਿਨਾਂ ਆਮ ਲੋਕਾਂ ਦੀ ਜਿਹੜੀ ਜਾਨ ਜੋਖਮ ਦੇ ਵਿੱਚ ਪਾਏ। ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਇਲੀਗਲ ਤਰੀਕੇ ਨਾਲ ਇਸੇ ਤਰੀਕੇ ਨਾਲ ਜਿਹੜੀਆਂ ਗੈਸਾਂ ਇਸੇ ਤਰੀਕੇ ਨਾਲ ਭਰੀਆਂ ਜਾਣਗੀਆਂ ਜਾਂ ਇਹ ਅ, ਗੈਸ ਜਿਹੜੇ ਏਜੰਸੀ ਨੇ ਜਿਹੜਾ ਟਾਈ ਅਪ ਕਰਕੇ ਲੀਗਲ ਤਰੀਕੇ ਨਾਲ ਜਿਹੜਾ ਆਮ ਲੋਕਾਂ ਜਿਹੜੀ ਸੇਫਟੀ ਨੂੰ ਲੈ ਕੇ ਉਹ ਚੱਲਿਆ ਜਾਏਗਾ। ਸੋ ਬਿਲਕੁਲ ਹੋਰ ਅਪਡੇਟਸ ਵੀ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।